ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਅਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਅਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਅਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਬਾਕੀ ਜਿਹੜੀਆਂ ਆਪਣੀਆਂ ਕੰਮ ਵਾਲੀਆਂ ਵੀਡੀਓ ਹੁੰਦੀਆਂ, ਉਹ ਤੁਸੀਂ ਜ਼ਿਆਦਾ ਦੇਖਦੇ ਹੋ, ਅਤੇ ਜਿਹੜੀਆਂ ਊਂ ਗੱਲਾਂ ਬਾਤਾਂ ਵਾਲੀਆਂ ਵੀਡੀਓ ਹੁੰਦੀਆਂ, ਉਹ ਪਤਾ ਨਹੀਂ ਕਿਉਂ ਘੱਟ ਦੇਖਦੇ ਆ ਬੰਦੇ ਵੀਡੀਓ। ਉਹ ਵੀ ਦੇਖਿਆ ਕਰੋ, ਉਹਨਾਂ ਦੀ ਵੀਡੀਓ ਗੱਲਾਂ ਵੀ ਸੁਣਨ ਵਾਲੀਆਂ ਹੁੰਦੀਆਂ। ਅਤੇ ਬਾਕੀ ਅੱਜ ਆਪਾਂ ਜਿਹੜਾ ਵਲੋਗ ਆ ਉਹ ਬਣਾਇਆ ਨਹੀਂ ਗਾ, ਅਤੇ ਬਾਕੀ ਚਲੋ ਹੋਰ ਕੋਈ ਗੱਲਾਂ ਬਾਤਾਂ ਕਰ ਲੈਂਦੇ ਹਾਂ। ਗੱਲਾਂ ਬਾਤਾਂ ਕਾਹਤੇ ਕਰੀਏ, ਟੋਪਿਕ ਬਹੁਤ ਨੇ ਅਤੇ ਹੌਲੀ ਹੌਲੀ ਬਣਾਵਾਂਗੇ ਵੀਡੀਓ ਇੱਕ ਇੱਕ ਕਰਕੇ। ਅਤੇ ਅੱਜ ਚਲੋ ਆਪਾਂ ਟੋਪਿਕ ਲੈ ਲੈਂਦੇ ਹਾਂ, ਪੈਸਾ ਕਿਵੇਂ ਬਣਾਈਏ। ਪੈਸਾ ਬਣਾਉਣ ਦੇ ਜਿਹੜੇ ਅੱਜ ਕੱਲ੍ਹ ਤਰੀਕੇ ਨੇ, ਉਹ ਹੈਗੇ ਆ ਤਿੰਨ ਕੁ ਨੇ ਮੇਨ, ਜਿਹੜੇ ਇੱਕ ਨੰਬਰ 'ਚ ਪੈਸਾ ਬਣਾਉਣ ਦੇ ਤਿੰਨ ਕੁ ਤਰੀਕੇ ਨੇ। ਜਿਹੜਾ ਪਹਿਲਾ ਤਰੀਕਾ ਹੋ ਗਿਆ, ਜਿਹੜੇ ਜ਼ਿਆਦਾਤਰ ਲੋਕ ਉਹਦੇ ਰਾਹੀਂ ਜ਼ਿੰਦਗੀ ਬਸਰ ਕਰਦੇ ਆਪਣੀ, ਉਹ ਹੈਗਾ ਗਾ ਤਰੀਕਾ ਪ੍ਰਾਈਵੇਟ ਨੌਕਰੀ ਕਰਕੇ। ਪ੍ਰਾਈਵੇਟ ਨੌਕਰੀ ਕਰਦੇ ਹੈਗੇ ਜ਼ਿਆਦਾਤਰ ਲੋਕ, ਵੀ ਸੁਬਾਹ ਜਾਂਦੇ ਆ, ਸ਼ਾਮ ਨੂੰ ਆਉਂਦੇ ਆ ਵਾਪਸ, ਡੇਲੀ ਜਾਣਾ ਪੈਂਦਾ। ਅਤੇ ਉਹ ਜਿਹੜੇ ਲਗਭਗ ਜਿਹੜਾ ਅੱਜ ਦੇ ਜੇ ਅੱਜ ਦੀ ਐਵਰੇਜ ਕੱਢੀਏ, ਦਸ ਤੋਂ ਵੀਹ ਹਜ਼ਾਰ ਰੁਪਈਆ ਜਿਹੜਾ ਮਹੀਨਾ ਹੈਗਾ ਬੰਦੇ ਦਾ, ਆਮ ਬੰਦੇ ਦਾ, ਜਿਹੜਾ ਪ੍ਰਾਈਵੇਟ ਨੌਕਰੀ 'ਚ। ਅਤੇ ਉਸ ਤੋਂ ਬਾਅਦ ਆ ਗਿਆ ਦੂਜਾ ਜਿਹੜਾ ਤਰੀਕਾ ਗਾ, ਉਹ ਆ ਗਿਆ ਸਰਕਾਰੀ ਨੌਕਰੀ ਦਾ। ਸਰਕਾਰੀ ਨੌਕਰੀ ਬਹੁਤ ਘੱਟ ਬੰਦਿਆਂ ਕੋਲ ਹੁੰਦੀ ਹੈ, ਅਤੇ ਉਹ ਉਹ ਬੰਦੇ ਦੀ ਜ਼ਿੰਦਗੀ ਜਿਹਨਾਂ ਕੋਲ ਸਰਕਾਰੀ ਨੌਕਰੀ ਆ, ਉਹਨਾਂ ਦੀ ਜ਼ਿੰਦਗੀ ਥੋੜ੍ਹੀ ਜਿਹੀ ਆਮ ਬੰਦਿਆਂ ਨਾਲੋਂ ਵਧੀਆ ਹੁੰਦੀ ਹੈ, ਕਿਉਂਕਿ ਉਹਨਾਂ ਦੀ ਬੱਝਵੀਂ ਤਨਖਾਹ ਹੁੰਦੀ ਆ, ਲਿਮਟਿਡ ਇੱਕ। ਅਤੇ ਬਾਕੀ ਚਲੋ ਉਹਨਾਂ ਦਾ ਵੀ ਸਿਸਟਮ ਵਧੀਆ ਚੱਲੀ ਜਾਂਦਾ।
ਅਤੇ ਜਿਹੜੀ ਸਰਕਾਰੀ ਨੌਕਰੀ ਵਾਲੇ ਦੀ ਉਹਨਾਂ ਦੀ ਮੇਰੇ ਹਿਸਾਬ ਨਾਲ ਵੱਧ ਹੋਊਗੀ, ਉਹਨਾਂ ਦੀ ਪੰਜਾਹ ਹਜ਼ਾਰ ਹੋਊਗੀ, ਚੱਲ ਵੱਧ ਹੋਊਗੀ ਇੱਦੋਂ ਵੀ, ਟੀਚਰਾਂ ਦੀ ਵੱਧ ਹੁੰਦੀ ਹੈ ਮੇਰੇ ਹਿਸਾਬ ਨਾਲ ਪੰਜਾਹ ਕੁ ਹਜ਼ਾਰ ਤਾਂ ਹੋਊਗੀ ਘੱਟੋ ਘੱਟ, ਐਵਰੇਜ ਪੰਜਾਹ ਹਜ਼ਾਰ ਮੰਨ ਲੈਂਦੇ ਹਾਂ ਚੱਲ। ਅਤੇ ਜਿਹੜਾ ਤੀਜਾ ਕਾਰਨ ਆ ਗਿਆ, ਤੀਜਾ ਸੱਚ ਤੀਜਾ ਤਰੀਕਾ ਜਿਹੜਾ ਪੈਸਾ ਕਮਾਉਣ ਦਾ, ਉਹ ਜ਼ਿਆਦਾਤਰ ਜਿਹੜੇ ਲੋਕ ਕਰਦੇ ਆ ਵੀ ਖੇਤੀਬਾੜੀ ਹੋ ਗਈ। ਖੇਤੀਬਾੜੀ 'ਚੋਂ ਹਾਲਾਂਕਿ ਇੰਨਾ ਪੈਸਾ ਨਹੀਂ ਬਣਦਾ, ਗੁਜ਼ਾਰਾ ਹੀ ਹੁੰਦਾ ਇਹਦੇ ਨਾਲ ਵੀ, ਆਈ ਚਲਾਈ ਚੱਲੀ ਜਾਂਦੀ ਹੈ। ਚਲੋ ਜਿਨ੍ਹਾਂ ਕੋਲ ਵੱਧ ਜ਼ਮੀਨ ਆ, ਵੱਡੀ ਖੇਤੀ ਹੈ, ਉਹਨਾਂ ਦਾ ਜਿਹੜਾ ਸਿਸਟਮ ਜਿਹਾ ਥੋੜ੍ਹਾ ਜਿਹਾ ਵੱਡਾ ਹੁੰਦਾ, ਉਹਨਾਂ ਨੂੰ ਵੱਧ ਬਚ ਜਾਂਦੇ ਹੋਣਗੇ ਚਲੋ। ਅਤੇ ਜਿਨ੍ਹਾਂ ਦਾ ਜ਼ਮੀਨ ਥੋੜ੍ਹੀ ਹੁੰਦੀ ਹੈ, ਸਿਸਟਮ ਛੋਟਾ, ਉਹ ਜਾਂ ਤਾਂ ਬੰਦੇ ਠੇਕੇ 'ਤੇ ਦਿੰਦੇ ਹੈਗੇ ਜ਼ਮੀਨ ਅਤੇ ਆਪਦੀ ਕੋਈ ਪਾਸੇ 'ਤੇ ਛੋਟੀ ਮੋਟੀ ਨੌਕਰੀ ਕਰਦੇ ਆ, ਅਤੇ ਜਾਂ ਫਿਰ ਉਹਨਾਂ ਦਾ ਕੋਈ ਉਹੋ ਜਿਹਾ ਸਿਸਟਮ ਕਰਦੇ ਹੈਗੇ ਖੇਤੀ 'ਚ ਵੀ ਉਹਨਾਂ ਦੀ ਵੀ ਆਈ ਚਲਾਈ ਚੱਲਦੀ ਹੈਗੀ, ਕੋਈ ਬਾਹਲਾ ਵੱਡਾ ਉਹ 'ਚ ਵੀ ਕੋਈ ਪ੍ਰੋਫਿਟ ਵਾਲਾ ਕੰਮ ਹੈ ਨਹੀਂ ਗਾ। ਅਤੇ ਜਿਹੜਾ ਕਿ ਚੌਥਾ ਤਰੀਕਾ ਜਿਹੜੇ ਬਹੁਤ ਘੱਟ ਲੋਕ ਵਰਤਦੇ ਆ, ਉਹ ਆ ਗਿਆ ਸੋਸ਼ਲ ਮੀਡੀਆ ਦਾ। ਵੀਡੀਓ ਫੇਸਬੁੱਕ 'ਤੇ ਅਪਲੋਡ ਕਰਨੀ ਆ, ਯੂਟਿਊਬ 'ਤੇ, ਅਤੇ ਇਹਦੇ ਤੋਂ ਵੀ ਬਹੁਤ ਬੰਦੇ ਪੈਸਾ ਬਣਾਈ ਜਾਂਦੇ ਆ। ਅਤੇ ਹੁਣ ਤੁਸੀਂ ਕਹੋਗੇ ਵੀ ਤੁਸੀਂ ਤੂੰ ਤੂੰ ਤਾਂ ਬਣਾਉਂਦਾ ਨਹੀਂ। ਮੈਂ ਨਹੀਂ ਬਣਾਉਂਦਾ, ਅਤੇ ਆਪਣਾ ਕੰਮ ਹਜੇ ਨਵਾਂ, ਉਨਾ ਕੰਮ ਨਹੀਂ ਚੱਲਿਆ, ਅਤੇ ਜਦੋਂ ਚੱਲ ਪਿਆ ਕੋਈ ਨਹੀਂ ਆਪਾਂ ਵੀ ਬਣਾਇਆ ਕਰਾਂਗੇ। ਹਾਂ, ਦੇਖਣ ਨੂੰ ਇਹ ਜਿਹੜਾ ਇਹ ਕੰਮ ਆ, ਇਹ ਕੰਮ ਬੇਕਾਰ ਜਿਹਾ ਲੱਗਦਾ ਦੇਖਣ ਨੂੰ ਵੀ ਨਿੱਤ ਵੀਡੀਓ ਜਿਹੀ ਬਣਾ ਕੇ ਊਈਂ ਪਾ ਦੇਣੀ, ਇਹਦਾ ਕੀ ਫਾਇਦਾ। ਅਤੇ ਇੱਥੇ ਮੈਂ ਥੋੜ੍ਹੀ ਜਿਹੀ ਉਦਾਹਰਨ ਦਿੰਦਾ ਇੱਕ, ਉਹਦੇ ਨਾਲ ਤੁਹਾਨੂੰ ਵਧੀਆ ਸਮਝ ਆਊਗੀ। ਅਤੇ ਇਹ ਉਦਾਹਰਨ ਆ, ਇਹ ਜਿਹੜੀ ਮੇਰੇ 'ਤੇ ਮੇਰੇ 'ਤੇ ਲਾਗੂ ਹੋਊਗੀ ਜਾਂ ਨਾ ਹੋਊਗੀ ਇਹ ਬਾਅਦ ਦੀ ਗੱਲ ਆ, ਪਰ ਇੱਕ ਉਦਾਹਰਨ ਮੈਂ ਜ਼ਰੂਰ ਤੁਹਾਨੂੰ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਗਾ। ਅਤੇ ਮੰਨ ਲਓ ਤੁਸੀਂ ਦੇਖੀ ਹੋਣਗੇ ਵੈਸੇ ਜਿਹੜੇ ਬੰਦੇ ਵੀਡੀਓ ਬਣਾ ਕੇ ਨਿੱਤ ਅਪਲੋਡ ਕਰਦੇ ਹੈਗੇ ਯੂਟਿਊਬ 'ਤੇ ਜਾਂ ਫੇਸਬੁੱਕ 'ਤੇ, ਉਹਨਾਂ ਨੂੰ ਨਿੱਤ ਇੱਧਰ ਉੱਧਰ ਜਾਣ ਦਾ ਮੌਕਾ ਮਿਲਦਾ। ਅਤੇ ਜਿਵੇਂ ਮੰਨ ਲਓ ਇੱਕ ਕੋਈ ਇਹ ਜਿਹੜਾ ਸੋਸ਼ਲ ਮੀਡੀਆ ਵਾਲਾ ਕੰਮ ਆ, ਨਿੱਤ ਵੀਡੀਓ ਪਾਉਣ ਵਾਲਾ ਕੰਮ, ਇਹ ਵੀ ਇੱਕ ਨੌਕਰੀ ਦੀ ਤਰ੍ਹਾਂ ਹੀ ਆ, ਪਰ ਇਹ ਆਪਦਾ ਕੰਮ ਆ, ਇਹਦੇ 'ਚ ਕਿਸੇ ਦੀ ਕੋਈ ਰੋਕ ਟੋਕ ਨਹੀਂ। ਜਦੋਂ ਬੰਦਾ ਚਾਹੇ ਉਦੋਂ ਇਹ ਬੰਦਾ ਵੀਡੀਓ ਬਣਾ ਕੇ ਪਾ ਸਕਦਾ। ਪਰ ਦੂਜੇ ਪਾਸੇ ਜਿਹੜੀ ਹੈਗੀ ਨੌਕਰੀ ਦਾ ਕੰਮ, ਨੌਕਰੀ 'ਚ ਭਲਾਂ ਦੀ ਸਰਕਾਰੀ ਆ, ਭਲਾਂ ਦੀ ਪ੍ਰਾਈਵੇਟ ਆ, ਉਹਦੇ 'ਚ ਬੰਦੇ ਨੂੰ ਜਾਣਾ ਹੀ ਪੈਣਾ, ਜਾਂ ਨੌ ਤੋਂ ਪੰਜ ਵਜੇ ਤੱਕ ਪ੍ਰਾਈਵੇਟ। ਸਰਕਾਰੀ ਨੌਕਰੀ ਦਾ ਉਸ ਹਿਸਾਬ ਨਾਲ ਹੀ ਟਾਈਮ ਹੁੰਦਾ, ਉਹਦੇ 'ਚ ਬੰਦੇ ਨੂੰ ਜਾਣਾ ਹੀ ਪੈਣਾ। ਅਤੇ ਜਿਹੜਾ ਇਹ ਕੰਮ ਆ, ਇਹ ਨੌਕਰੀ ਉਦੋਂ ਬਾਅਦ ਆ, ਨੌਕਰੀ ਨਹੀਂ, ਇਹ ਸਮਝ ਲਓ ਇੱਕ ਬਿਜ਼ਨਸ ਆ। ਨੌਕਰੀ ਪਹਿਲਾਂ ਮੈਂ ਗਲਤ ਕਹਿ ਤਾ, ਬਿਜ਼ਨਸ। ਇਹ ਉਦੋਂ ਬਾਅਦ ਆ ਜਦੋਂ ਚੈਨਲ ਮੋਨੋਟਾਈਜ਼ ਹੋ ਜਾਂਦਾ, ਪੈਸੇ ਆਉਣ ਲੱਗ ਜਾਂਦੇ ਆ, ਉਦੋਂ ਬਾਅਦ ਆ ਇਹ। ਅਤੇ ਮੈਨੂੰ ਇਹ ਲੱਗਦੇ ਤਰੀਕੇ ਪੈਸਾ ਕਮਾਉਣ ਦੇ। ਬਾਕੀ ਸੋਚ ਬੰਦੇ ਦੀ ਅੱਡ ਅੱਡ ਹੁੰਦੀ ਹੈ, ਅਲੱਗ ਅਲੱਗ ਹੁੰਦੀ ਹੈ। ਅਤੇ ਚਲੋ, ਇਹੀ ਆਪਣੀ ਵੀਡੀਓ ਸੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।